ਧੰਨ ਧੀਆਂ ਮਾਵਾਂ ਬਈ, ਜਿਹੜੀਆਂ ਸਾਰਾ ਦਿਨ ਆਪਣੇ ਪਰਿਵਾਰ ਦੇ ਲਈ ਕੰਮ ਕਰਦੀਆਂ ਹੀ ਰਹਿੰਦੀਆਂ ਨੇ, ਭੋਰਾ ਵੀ ਨਹੀਂ ਥੱਕਦੀਆਂ ਤੇ ਆਪਣਾ ਖਿਆਲ ਭੋਰਾ ਵੀ ਨਹੀਂ ਕਰਦੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਜਦੋਂ ਫੌਜ ਦੇ ਵਿੱਚੋਂ ਸਿੱਧੀ ਭੈਣ ਆਪਣੀ ਭੈਣ ਨੂੰ ਮਿਲਣ ਆਉਂਦੀ ਹੈ ਨਾ, ਤਾਂ ਦੇਖੋ ਭੈਣ ਨੂੰ ਦੇਖ ਕੇ ਚਾਅ ਚੜ੍ਹ ਜਾਂਦਾ ਬਈ। ਆਹ ਹੁੰਦਾ ਬਈ ਸਕੀਆਂ ਭੈਣਾਂ ਦਾ ਪਿਆਰ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ, ਬਸ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਨਾ ਕੰਮ ਕਰਨਾ ਪੈਂਦਾ। ਉਹਨਾਂ ਵੀਰਾਂ ਨੂੰ ਹੀ ਪਤਾ ਹੁੰਦਾ, ਆਪਣੇ ਪਰਿਵਾਰ ਦੇ ਲਈ ਨਾ ਹਿੰਮਤ ਨਹੀਂ ਹਾਰਦੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਫੌਜ ਦੇ ਵਿੱਚੋਂ ਜਦੋਂ ਡੈਡੀ ਬੱਚੀ ਨੂੰ ਮਿਲਣ ਆਉਂਦਾ ਨਾ, ਤਾਂ ਦੇਖੋ ਭਾਵੁਕ ਹੋ ਕੇ ਗਲ ਨਾਲ ਲੱਗ ਜਾਂਦੀ ਹੈ ਬੱਚੀ। ਸੱਚੀ ਯਾਰ, ਜਦੋਂ ਪਿਓ ਬਹੁਤ ਟਾਈਮ ਬਾਅਦ ਆਉਂਦਾ ਨਾ, ਬੱਚਿਆਂ ਨੂੰ ਰਹਿਣਾ ਬਹੁਤ ਔਖਾ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਚੰਗੇ ਸੰਸਕਾਰ ਦਿੱਤੇ ਹੋਣ ਨਾ, ਮਾਂ ਪਿਓ ਨੂੰ ਰੋਲਣ ਨਹੀਂ ਦਿੰਦੇ। ਜਿਸ ਘਰ ਵਿੱਚ ਮਾਂ ਦੀ ਸੇਵਾ ਹੁੰਦੀ ਹੈ ਨਾ, ਤਾਂ ਉਹੀ ਘਰ ਸਵਰਗ ਬਣ ਜਾਂਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਗਰੀਬ ਬੰਦੇ ਦੀ ਜ਼ਿੰਦਗੀ ਆਹ ਹੁੰਦੀ ਹੈ ਬਈ, ਸ਼ੌਂਕ ਨੂੰ ਨਹੀਂ ਕੰਮ ਕਰਦੇ ਹੁੰਦੇ, ਬਸ ਮਜਬੂਰੀਆਂ ਹੁੰਦੀਆਂ ਨੇ। ਉਹਨਾਂ ਮਜਬੂਰੀਆਂ ਨੂੰ ਪੂਰਾ ਕਰਨ ਦੇ ਲਈ ਨਾ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ, ਫਿਰ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।